ਲੋ ਵੀ ਆਹ ਕੇਰਾਂ ਦਰੱਖਤਾਂ ਦੇ ਝਾਤ ਜ਼ਰੂਰ ਮਾਰਿਓ। ਦਰੱਖਤਾਂ ਦਾ ਆਪਣਾ ਕਿੰਨਾ ਨੁਕਸਾਨ ਹੋਇਆ ਸੀ, ਆਪਾਂ ਸਾਰੇ ਹੀ ਜਾਣਦੇ ਹਾਂ, ਅਤੇ ਫਿਰ ਗਰਮੀ ਨੇ ਵੀ ਜਿਹੜਾ ਵੱਟ ਕੱਢਤੇ ਸੀਗੇ। ਸੋ ਦਰੱਖਤ ਪਹਿਲਾਂ ਅੱਗ ਨਾਲ ਝੁਲਸੇ ਗਏ, ਪਰਾਲੀ ਨੂੰ ਅੱਗ ਲਾਉਂਦੇ ਸੀ। ਤਾਂ ਇੱਕ ਹੁਣ ਆਹ ਇੱਕ ਤਰ੍ਹਾਂ ਦਰੱਖਤਾਂ ਨੂੰ ਫਾਹਾ ਹੀ ਲੱਗ ਰਿਹਾ, ਜਿਹੜਾ ਆਪਾਂ ਆਪਣੇ ਖੇਤ ਦੇ ਆਲੇ ਦੁਆਲੇ ਤਾਰਾਂ ਲਾਉਂਦੇ ਹਾਂ। ਤਾਰਾਂ ਜੀ ਸਦਕੇ ਲਾਓ, ਪਰ ਜਿਹੜੇ ਸੀਮੈਂਟਡ ਖੰਭੇ ਹੁੰਦੇ ਹੈ ਉਹ ਗੱਡੋ, ਦਰੱਖਤਾਂ ਦਾ ਸਹਾਰਾ ਨਾ ਲਓ। ਜਿਵੇਂ ਆਹ ਤਾਰ ਹੈ, ਇਸ ਦਰੱਖਤ ਦੇ ਆਰ ਪਾਰ ਜਿਹੜੀ ਲੰਘਣ ਜਾ ਰਹੀ ਹੈ, ਥੋੜ੍ਹਾ ਜਿਹਾ ਝੱਖੜ ਆ ਗਿਆ, ਇਹ ਦਰੱਖਤ ਆ ਜਿਹੜਾ ਡਿੱਗ ਜਾਣਾ। ਸੋ ਮੁੜ ਕੇ ਕਦੋਂ ਇਹ ਹਰਾ ਹੋਇਆ, ਕਦੋਂ ਵੱਡਾ ਹੋਇਆ, ਕਦੋਂ ਇਹਨੇ ਛਾਂ ਦਿੱਤੀ, ਬਹੁਤ ਸਾਲ ਆ ਜਿਹੜੇ ਲੱਗ ਜਾਂਦੇ ਆ। ਸੋ ਇਸ ਕਰਕੇ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ ਅਤੇ ਆਹ ਦਰੱਖਤਾਂ ਦਾ ਹਾਲ ਦੇਖ ਰਹੇ ਹੋ, ਜਿੱਥੇ ਵੀ ਇਹ ਤਾਰ ਜਿਹੜੀ ਆਲੇ ਦੁਆਲੇ ਵੱਜੀ ਹੋਈ ਹੈ। ਸੋ ਵੱਡੇ ਦਰੱਖਤ ਦਾ ਇਹ ਹਾਲ ਹੈ, ਛੋਟੇ ਦਰੱਖਤ ਦਾ ਕੀ ਹੋਏਗਾ? ਸੋ ਇੱਕ ਆਹ ਦਰੱਖਤ ਦੇਖ ਲਓ, ਇਹਦੇ ਆਰ ਪਾਰ ਹੀ ਹੈ ਜਿਹੜੀ ਇਹ ਤਾਰ ਹੈ ਜਿਹੜੀ ਲੰਘ ਚੁੱਕੀ ਹੈ। ਸੋ ਇੱਧਰ ਇੱਕ ਸਾਈਡ ਤੁਸੀਂ ਦੇਖ ਸਕਦੇ ਹੋ, ਇੱਧਰ ਤਾਰ ਜਾਂਦੀ ਹੈ, ਤਾਂ ਦੂਜੀ ਸਾਈਡ ਵੀ ਤੁਸੀਂ ਦੇਖ ਲਿਓ, ਤਾਂ ਇੱਧਰ ਆਹ ਤਾਰ ਜਾਂਦੀ ਹੈ। ਤਾਂ ਕੋਈ ਜਿਹੜੀ ਕੰਡਿਆਂ ਵਾਲੀ ਤਾਰ ਹੁੰਦੀ ਹੈ, ਕੋਈ ਸਿੰਪਲ ਹੁੰਦੀ ਹੈ, ਸਾਰੇ ਦਰੱਖਤਾਂ ਦਾ ਜਿਹੜਾ ਨੁਕਸਾਨ ਹੈ ਇਸ ਤਾਰ ਦੇ ਜ਼ਰੀਏ ਹੋ ਰਿਹਾ। ਤਾਂ ਆਹ ਤਾਰ ਵੀ ਜਿਹੜੀ ਇਸ ਦਰੱਖਤ ਦੇ ਵਿੱਚ ਫਿਰੀ ਹੋਈ ਹੈ, ਇਹਦੇ ਵਿੱਚ ਹੀ ਇਹ ਜਿਹੜੀ ਵੜ ਚੁੱਕੀ ਹੈ। ਕਿਸੇ ਸਮੇਂ ਛੋਟਾ ਦਰੱਖਤ ਹੋਏਗਾ, ਇਹ ਤਾਰ ਇਹ 'ਤੇ ਲਪੇਟੀ ਹੋਣੀ ਹੈ। ਤਾਂ ਹੁਣ ਇਹਦਾ ਦੇਖ ਲਓ ਕੀ ਹਾਲ ਹੈ।